ਜਿਸ ਤਰ੍ਹਾਂ ਕਿ ਲੋਕ ਸਭਾ ਦਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਔਰ ਇਸ ਮਸਲੇ ਦੇ ਵਿੱਚ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਸੁਸ਼ੀਲ ਦੇਵਗਨ, ਜੋ ਕਿ ਜਨਰਲ ਸਕੱਤਰ ਭਾਜਪਾ Amritsar ਦਿਹਾਤੀ, ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ Amritsar ਦੇ ਵਿੱਚ ਜਿਸ ਤਰ੍ਹਾਂ ਕੈਂਡੀਡੇਟ ਜਿਹੜੇ ਕਿ ਦੱਸ ਦਿੱਤੇ ਗਏ ਨੇ ਤੇ ਕਿਵੇਂ ਦੇਖਦੇ ਹੋ ਉਹਨਾਂ ਦਾ ਚਿਹਰਾ, ਕਿਵੇਂ ਦੇਖਦੇ ਹੋ ਜਿਹੜੇ ਆਪਣਾ ਤਰਨਜੀਤ ਸਿੰਘ ਸੰਧੂ ਜੀ?
ਦੇਖੋ, ਪਾਰਟੀ ਨੇ ਬਹੁਤ ਸੂਝਵਾਨ ਤੇ ਸਹੀ ਨੇਤਾ ਚੁਣ ਕੇ ਜਿਹੜਾ ਸਾਡੇ ਵਾਸਤੇ ਭੇਜਿਆ ਹੈ, ਪੜ੍ਹਿਆ ਲਿਖਿਆ, ਐਜੂਕੇਟਡ, ਅੰਬੈਸਡਰ ਔਰ ਸਿੱਖ ਪਰਿਵਾਰ ਨਾਲ ਜੁੜੇ ਹੋਏ। ਉਹਨਾਂ ਦੇ ਜਿਹੜੇ ਦਾਦਾ ਜੀ ਸੀ, ਉਹ ਐਸਜੀਪੀਸੀ ਦੇ ਫਾਊਂਡਰ ਮੈਂਬਰ ਨੇ। ਪਹਿਲੀ ਵਾਰੀ ਜਦੋਂ ਐਸਜੀਪੀਸੀ ਬਣੀ ਹੈ, ਉਹਦੇ ਮੈਂਬਰ ਸਨ। ਉਹਨਾਂ ਦੇ ਪਿਤਾ ਜੀ ਵਾਈਸ ਚਾਂਸਲਰ ਰਹੇ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ। ਉਹਨਾਂ ਦੇ ਮਾਤਾ ਜੀ ਗੌਰਮੈਂਟ ਕਾਲਜ Amritsar ਦੇ ਪ੍ਰਿੰਸੀਪਲ ਰਹੇ ਹੈ ਔਰ ਉਹ ਸ਼ਹਿਰ ਨਾਲ ਜੁੜਿਆ ਪਰਿਵਾਰ ਹੈ। ਇੱਥੇ ਉਹਨਾਂ ਦਾ ਘਰ ਵੀ ਹੈ। ਉਹਨਾਂ ਦੇ ਬ੍ਰਦਰ ਵੀ ਇੱਥੇ ਫੋਰੈਸਟ ਡਿਪਾਰਟਮੈਂਟ 'ਚ ਨੌਕਰੀ ਕਰਕੇ ਗਏ ਹੈ ਔਰ ਸਾਨੂੰ ਬਹੁਤ ਵਧੀਆ ਨੁਮਾਇੰਦਾ ਮੋਦੀ ਸਾਹਿਬ ਨੇ ਫਿਰ ਦੁਬਾਰਾ ਭੇਜਿਆ ਹੈ, ਕਿਉਂਕਿ ਪੜ੍ਹਿਆ ਲਿਖੇ ਬੰਦੇ ਦੀ ਹੀ ਲੋੜ ਹੈ Amritsar ਦੇ ਵਿੱਚ, ਕਿਉਂਕਿ Amritsar ਸ਼ਹਿਰ ਇੱਕ ਬਹੁਤ ਗੁਰੂ ਨਗਰੀ ਹੈ ਔਰ ਬਹੁਤ ਜਿਹੜਾ ਟੂਰਿਸਟ ਇੱਥੇ ਆਉਂਦਾ ਹੈ ਔਰ ਟੂਰਿਸਟ ਪੱਖੋਂ ਇਹ ਬਹੁਤ ਡਿਵੈਲਪ ਹੋਣਾ ਚਾਹੀਦਾ ਸੀ ਔਰ ਜਿਹੜਾ ਕਿ ਬੜਾ ਪਿੱਛੇ ਚਲਾ ਗਿਆ, ਕਿਉਂਕਿ ਪਿਛਲੀਆਂ ਦੋ ਚਾਰ ਗਲਤੀਆਂ ਲੋਕਾਂ ਨੇ ਕੀਤੀਆਂ, 14 'ਚ ਵੀ ਕੀਤੀ, 19 'ਚ ਵੀ ਕੀਤੀ। ਤੇ ਹੁਣ ਮੈਂ ਇਹਨਾਂ ਨੂੰ, ਸ਼ਹਿਰ ਵਾਸੀਆਂ ਨੂੰ, ਆਪਣੇ ਦਿਹਾਤ ਦੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਕੋਈ ਐਸੀ ਗਲਤੀ ਨਾ ਕਰਿਓ ਕਿ ਐਤਕਾਂ ਇੰਨਾ ਪੜ੍ਹਿਆ ਲਿਖਿਆ ਨੌਜਵਾਨ ਵਧੀਆ ਜਿਹੜਾ ਇਨਸਾਨ ਆ ਸਾਨੂੰ ਮੋਦੀ ਸਾਹਿਬ ਨੇ ਭੇਜਿਆ ਤੇ ਇਹਨੂੰ ਜਿਤਾ ਕੇ, ਕਿਉਂਕਿ ਜਿਹੜੀ ਮੋਦੀ ਸਰਕਾਰ ਆ ਬਣ ਜਾ ਰਹੀ ਹੈ 2024 'ਚ, ਉਹ ਕੰਧ 'ਤੇ ਲਿਖੀ ਹੈ ਔਰ 400 ਪਾਰ ਸੀਟਾਂ ਦੀ ਵੀ ਜਿਹੜੀ ਗੱਲ ਹੈ ਉਹ ਵੀ ਹੋਣ ਜਾ ਰਹੀ ਹੈ, 400 ਪਾਰ ਹੀ ਸੀਟਾਂ ਆਉਣਗੀਆਂ, ਲੇਕਿਨ ਸਾਡੇ Amritsar ਦਾ ਉਹ 'ਚ ਹਿੱਸਾ ਨਾ ਪਵੇ, ਉਹ ਸਾਡੀ ਬੜੀ ਬਦਕਿਸਮਤੀ ਹੈ। ਇਸ ਕਰਕੇ
ਪਰ ਜੇ ਆਪਾਂ ਗੱਲ ਕਰੀਏ ਭਗਵੰਤ ਸਿੰਘ ਮਾਨ ਦੀ, ਉਹਨਾਂ ਦਾ ਆਖਣਾ, ਉਹਨਾਂ ਵੱਲੋਂ ਸਰਵੇ ਕੀਤਾ ਗਿਆ 13-0 ਕਹਿ ਰਹੇ ਨੇ।
ਨਹੀਂ ਜੀ, ਦੇਖੋ, ਕਹਿਣਾ ਤੇ ਕਰਨੀ 'ਚ ਬਹੁਤ ਫਰਕ ਹੁੰਦਾ ਹੈ। ਜਿੱਦਣ ਉਹਨਾਂ ਸਰਕਾਰ ਬਣਾਈ ਸੀ, ਉਦੋਂ ਹੀ ਕਿਹਾ ਸੀ ਭੈਣਾਂ ਦੇ ਅਕਾਊਂਟਾਂ 'ਚ ਹਜ਼ਾਰ ਹਜ਼ਾਰ ਪਾਵਾਂਗੇ। ਉਹਨਾਂ ਨੇ ਇਹ ਕਿਹਾ ਸੀ ਲੈਂਡ ਮਾਫੀਆ ਖਤਮ ਕਰ ਦਿਆਂਗੇ, ਰੇਤ ਮਾਫੀਆ ਖਤਮ ਕਰ ਦਿਆਂਗੇ, ਨਸ਼ਾ ਖਤਮ ਕਰ ਦਿਆਂਗੇ। ਕੀ ਖਤਮ ਹੋਇਆ? ਇਹ ਕਹਿਣ ਦੀਆਂ ਗੱਲਾਂ ਨੇ। ਉਹਨਾਂ ਦਾ ਤੇ ਦਿੱਤੀ ਹੋਈ ਟਿਕਟ, ਜਿਸ ਇੱਕ ਐਮਪੀ ਨੂੰ ਜਿਹੜਾ ਇੱਕ ਸਾਲ ਪਹਿਲਾਂ ਉਹਨਾਂ ਦੀ ਪਾਰਟੀ 'ਚ ਆਇਆ, ਜਿੱਤਿਆ ਔਰ ਉਸ ਤੋਂ ਬਾਅਦ ਉਹਨੂੰ ਟਿਕਟ ਵੀ ਅਨਾਉਂਸ ਕਰਤੀ, ਉਹ ਟਿਕਟ ਛੱਡ ਕੇ ਸਾਡੀ ਪਾਰਟੀ 'ਚ ਆ ਗਿਆ। ਤੁਸੀਂ ਇਹ ਤੋਂ ਕੀ ਸੋਚਦੇ ਹੋ? ਉਹਨਾਂ ਦਾ ਐਮਐਲਏ ਮੌਜੂਦਾ, ਜਿਹੜੀ ਇਹਦੇ 3 ਸਾਲ ਸਰਕਾਰ ਪਈ ਹੈ, ਉਹ ਸਾਡੀ ਪਾਰਟੀ 'ਚ ਆ ਗਿਆ। ਇਹਦਾ ਮਤਲਬ ਹੈ ਕਿ ਲੋਕਾਂ ਨੂੰ, ਇਹਨਾਂ ਨੂੰ ਲੋਕਾਂ ਨੂੰ, ਜਿਹੜੇ ਐਸੇ ਲੋਕ ਨੇ ਜੋ ਉਹਨਾਂ ਨੂੰ ਪਤਾ ਹੈ ਕਿ ਸਾਡਾ ਭਵਿੱਖ ਠੀਕ ਨਹੀਂ, ਸਾਡਾ ਭਵਿੱਖ ਧੁੰਦਲਾ ਆ, ਉਹ ਸਾਡੀ ਪਾਰਟੀ 'ਚ ਆ ਰਹੇ ਆ। ਉਹਨਾਂ ਨੂੰ ਪਤਾ ਲੱਗ ਰਿਹਾ ਵੀ ਭਵਿੱਖ ਬੜਾ ਉਜਵਲ ਹੈ ਔਰ ਮੋਦੀ ਸਾਹਿਬ ਜੋ ਕਰਦੇ ਉਹ ਕਹਿੰਦੇ ਨੇ, ਜੋ ਕਰਦੇ ਨੇ, ਉਹ ਡਿਵੈਲਪਮੈਂਟ ਹੋਣ ਜਾ ਰਹੀ ਹੈ ਪੰਜਾਬ ਦੀ। ਉਹ ਕਹਿੰਦਾ ਮੈਂ ਡਿਵੈਲਪਮੈਂਟ ਕਰਾਉਣੀ ਚਾਹੁੰਦਾ ਐਮਪੀ ਬਣ ਕੇ, ਮੈਂ ਕੋਈ ਐਮਪੀ ਬਣ ਕੇ ਚੇਪੀ ਨਹੀਂ ਲਾਉਣੀ ਚਾਹੁੰਦਾ। ਇਸ ਕਰਕੇ ਉਹਨੇ ਪਾਰਟੀ ਛੱਡੀ ਔਰ ਸਾਡੀ ਪਾਰਟੀ ਜੁਆਇਨ ਕਰਕੇ ਅੱਜ ਐਮਪੀ ਦਾ ਟਿਕਟ ਵੀ ਅਨਾਉਂਸ ਹੋ ਗਿਆ, ਇਲੈਕਸ਼ਨ ਲੜਨ ਜਾ ਰਿਹਾ।
ਜੇ ਆਪਾਂ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਲੋਕਾਂ ਦਾ, ਜਿਸ ਤਰ੍ਹਾਂ ਲੋਕਾਂ ਵੱਲੋਂ ਸਰਵੇ ਕੀਤਾ ਜਾਂਦਾ ਹੈ, ਲੋਕਾਂ ਦਾ ਆਖਣਾ ਕਿ ਭਾਜਪਾ ਦੇ ਵਿੱਚ ਅੱਧੇ ਤੋਂ ਜ਼ਿਆਦਾ ਉਮੀਦਵਾਰ ਜਿਹੜੇ ਕੈਂਡੀਡੇਟ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ ਦੂਸਰੀਆਂ ਪਾਰਟੀਆਂ ਦੇ ਹਨ।
ਦੇਖੋ, ਸਾਡੀ ਪਾਰਟੀ ਸਮੁੰਦਰ ਆ। ਸਾਡੀ ਪਾਰਟੀ ਕੋਈ ਛੋਟੀ ਜਿਹੀ ਪਾਰਟੀ ਨਹੀਂ ਗੀ, ਇੱਕ ਸਿਰਫ ਸਟੇਟ ਦੀ ਪਾਰਟੀ ਨਹੀਂ ਗੀ, ਸਾਡੀ ਪਾਰਟੀ ਦੁਨੀਆ ਦੀ ਪਾਰਟੀ ਹੈ। 17 ਕਰੋੜ ਲੋਕ ਇਹਦੇ ਮੈਂਬਰ ਨੇ ਔਰ ਹਿੰਦੁਸਤਾਨ ਦੀਆਂ 18 19 ਸਟੇਟਾਂ, 20 ਸਟੇਟਾਂ 'ਚ ਅਸੀਂ ਰਾਜ ਕਰਨ ਡਏ ਹਾਂ ਔਰ ਅੱਜ ਪੂਰੀ ਦੁਨੀਆ 'ਚ ਮੋਦੀ ਸਾਹਿਬ ਸਾਡਾ ਡੰਕਾ ਵਜਾਤਾ ਹੈ ਔਰ ਸਾਨੂੰ ਹੀ ਜੀ ਆਇਆਂ ਆਖਦੇ ਆ। ਸਾਡਾ ਦਿਲ ਬਹੁਤ ਵੱਡਾ ਸਾਡੀ ਪਾਰਟੀ ਦਾ। ਸਾਡਾ ਜਿਹੜਾ ਕਾਰਿਆਕਰਤਾ ਵਾ ਕਦੀ ਡਿਮੋਰਲਾਈਜ਼ ਨਹੀਂ ਹੁੰਦਾ। ਸਾਡਾ ਕਾਰਿਆਕਰਤਾ ਬੜਾ ਡੈਡੀਕੇਟਡ ਹੈ ਔਰ ਉਹਨੂੰ ਵਾਸਤੇ ਪਾਰਟੀ ਜੋ ਵੀ ਕੈਂਡੀਡੇਟ ਦੇ ਦੇ, ਉਹਦੇ ਤੇ ਪੂਰਾ ਉਤਰਦਾ। ਔਰ ਤੁਸੀਂ ਦੇਖ ਲੈਣਾ, ਜਿੱਥੇ ਵੀ ਕੋਈ ਕੈਂਡੀਡੇਟ ਜਿਸ ਪਾਰਟੀ 'ਚ ਆਉਂਦੇ ਆ, ਅਸੀਂ ਉਹਨਾਂ ਨੂੰ welcome ਕਰਦੇ ਹਾਂ। ਹੁਣ ਦੇਖੋ ਨਾ, ਆਜ ਆਹ ਕੌਣ ਰਹੇ ਆ? ਜਿਹੜੇ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਨੇ। ਜਿਹੜਾ ਕੋਈ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਕਿਸੇ ਪਾਰਟੀ ਨੂੰ ਛੱਡ ਛੱਡ ਕੇ ਆ ਰਿਹਾ, ਇਹਦਾ ਮਤਲਬ ਉਹਨੂੰ ਉੱਥੇ ਸਹੀ ਨਹੀਂ ਲੱਗ ਰਿਹਾ, ਉਹ ਉੱਥੇ ਉਹਨੂੰ ਔਖਿਆਈ ਮਹਿਸੂਸ ਹੋ ਰਹੀ ਹੈ, ਜਿਹਦੇ ਕਰਕੇ ਉਹਨੂੰ ਲੱਗ ਰਿਹਾ ਵੀ ਆਉਣ ਵਾਲਾ ਫਿਊਚਰ ਜਿਹੜਾ ਆ, ਜੇ ਪੰਜਾਬ ਦਾ ਕੋਈ ਭਲਾ ਕਰਨਾ ਆ, ਪੰਜਾਬ ਤੋਂ ਨਸ਼ਾ ਮੁਕਤ ਕਰਨਾ ਆ, ਕੋਈ ਇੰਡਸਟਰੀ ਲਾਉਣੀ ਆ, ਕੋਈ ਲੋਕਾਂ ਦੀ ਬੇਰੁਜ਼ਗਾਰੀ ਦੇਣੀ ਹੈ, ਤੇ ਫਿਰ ਭਾਰਤੀ ਜਨਤਾ ਪਾਰਟੀ ਇੱਕ ਉਹਦਾ ਭਵਿੱਖ ਆ, ਜਿਹਦੇ ਕਰਕੇ ਉਹਨਾਂ ਨੇ ਪਾਰਟੀ ਛੱਡ ਕੇ ਸਾਡੀ ਪਾਰਟੀ ਜੁਆਇਨ ਕਰਕੇ ਉਹਨਾਂ ਨੂੰ ਟਿਕਟਾਂ ਵੀ ਦਿੱਤੀਆਂ ਜਾ ਰਹੀਆਂ, ਤਾਂ ਜੋ ਲੋਕਾਂ ਦੀ ਸੇਵਾ ਜਿਹੜੀ ਆ ਪਹਿਲਾਂ ਵੀ ਕਰ ਰਹੇ ਔਰ ਹੋਰ ਦੁਬਾਰਾ ਵੱਧ ਚੜ੍ਹ ਕੇ ਕਰ ਸਕਣ।
ਜੇ ਆਪਾਂ ਗੱਲ ਕਰੀਏ, ਤੁਸੀਂ ਜਿਸ ਤਰ੍ਹਾਂ ਇੰਡਸਟਰੀ ਦੀ ਗੱਲ ਕਰ ਰਹੇ ਜੇ, ਬੜੇ ਵੱਡੇ ਵੱਡੇ ਵਾਅਦੇ ਕਰ ਰਹੇ ਜੇ, ਇੱਕ ਹਜੇ ਤੱਕ ਜਿਸ ਤਰ੍ਹਾਂ ਦੇਖਿਆ ਜਾਵੇ Amritsar ਦੇ ਵਿੱਚ ਇੱਕ ਗੰਦੇ ਪਾਣੀ ਦੀ ਛੋਟੀ ਜਿਹੀ ਸਮੱਸਿਆ ਜਿਹੜੀ ਆ, ਉਹ ਇਹਨਾਂ ਦੇ ਕੋਲੋਂ ਹੱਲ ਨਹੀਂ ਹੋਈ, ਕਿ ਤੁਹਾਡੀ ਸਰਕਾਰ ਵੱਲੋਂ ਕੀਤੀ ਜਾਊਗੀ ਔਰ ਕਿਹੜੇ ਕਿਹੜੇ ਵਾਅਦੇ ਕੀਤੇ ਜਾਣਗੇ?
ਦੇਖੋ, ਅਸੀਂ ਜੋ ਕਹਿੰਦੇ ਆ ਉਹ ਕਰਕੇ ਦਿੰਦੇ ਆ, ਅਸੀਂ ਕਦੀ ਲਾਰਾ ਨਹੀਂ ਲਾਉਂਦੇ। ਮੈਂ ਤਰਨਜੀਤ ਸਿੰਘ ਸੰਧੂ ਜੀ ਸਟੇਜ ਤੋਂ ਵੀ ਕਿਹਾ, ਸਾਡੇ ਜਿਹੜੇ ਕੈਂਡੀਡੇਟ ਆਇਆ, ਕਿ ਮੈਂ ਇਹਨਾਂ ਲੋਕਾਂ ਦੇ ਨਾਲ ਆ। ਮੈਨੂੰ ਸ਼ੌਂਕ ਨਹੀਂ ਐਮਐਲਏ ਬਣਨ ਦਾ, ਮੰਤਰੀ ਬਣਨ ਦਾ, ਐਮਪੀ ਬਣਨ ਦਾ। ਮੇਰੀ ਜਾਨ ਇਹਨਾਂ ਦੇ ਨਾਲ, ਇਹਨਾਂ ਦੇ ਵਿੱਚ ਆ। ਇਸ ਕਰਕੇ ਮੈਂ ਇਹਨਾਂ ਦੀ ਬਾਂਹ ਨਹੀਂ ਛੱਡਣੀ ਕਦੀ ਵੀ, ਜੋ ਮਰਜ਼ੀ ਹੋ ਜੇ। ਇਸ ਕਰਕੇ ਜੇ ਅਸੀਂ ਇਸ ਲੈਵਲ ਤੇ ਆ ਕੇ, 2 ਸਾਲ ਤੋਂ ਸਾਡੀ ਸਰਕਾਰ ਨਹੀਂ ਹੈ, ਲੇਕਿਨ ਅੱਜ ਤੁਸੀਂ ਅਟਾਰੀ ਦਾ ਬੂਥ ਸੰਮੇਲਨ ਦੇਖਿਆ ਔਰ ਠਾਠਾਂ ਮਾਰਦਾ ਇਕੱਠ ਸੀ। ਔਰ ਇਹ ਤੁਹਾਨੂੰ ਦੱਸ ਦਿੰਦਾ ਵੀ 198 ਬੂਥਾਂ ਦੇ ਲੋਕ ਆਏ ਸੀ। ਇਹ ਨਹੀਂ ਹੈ ਕਿ ਇੱਕੋ ਹਲਕੇ ਚੋਂ ਇਕੱਠੇ ਹੋ ਗਏ, ਇੱਕ ਮੰਡਲ ਚੋਂ ਇਕੱਠੇ ਹੋ ਗਏ ਆ ਗਏ। ਹਰੇਕ ਮੰਡਲ ਦਾ ਅਸੀਂ ਅੰਦਰ ਸਲਿੱਪਾਂ ਵੀ ਲਾਈਆਂ ਸੀ, ਉਹਦੇ ਮੁਤਾਬਕ ਲੋਕ ਬੈਠੇ ਸੀ। ਅਸੀਂ ਜਿਹੜਾ ਗੰਦੇ ਪਾਣੀ ਦੀ ਗੱਲ ਕਰਦੇ ਹਾਂ, ਇੰਡਸਟਰੀ ਜਿੱਦਾਂ ਲਾਅ ਐਂਡ ਆਰਡਰ ਠੀਕ ਨਹੀਂ ਹੈ ਇੱਥੇ, ਇੰਡਸਟਰੀ ਕੌਣ ਲਾਉਣ ਆਉਂਦਾ? ਜਿਹੜਾ ਸ਼ਰੀਫ ਆਦਮੀ ਹੈ, ਅੱਛਾ ਆਦਮੀ ਹੈ, ਰਿਪਿਊਟਡ ਆਦਮੀ ਹੈ, ਜਿਹਨੇ ਅਰਬਾਂ ਰੁਪਈਏ ਲਾਉਣੇ ਆ ਤੁਹਾਡੇ ਇੱਥੇ ਇਸ ਏਰੀਏ 'ਚ, ਉਹ ਤੋਂ ਤਾਂ ਆਏਗਾ ਜਿੱਥੇ ਸ਼ਾਂਤੀ ਹੋਏਗੀ। ਇੱਥੇ ਤਾਂ ਫਿਰੌਤੀਆਂ ਮੰਗੀਆਂ ਜਾਂਦੀਆਂ ਦਿਨ ਦਿਹਾੜੇ, ਇੱਥੇ ਸ਼ਾਂਤੀ ਨਹੀਂ ਹੈਗੀ, ਜਿਹਦੇ ਕਰਕੇ ਇੰਡਸਟਰੀ ਲਾਉਣ ਵਾਲਾ ਵੀ ਡਰਦਾ। ਔਰ ਜਿਹੜੀ ਆ ਗੰਦੇ ਪਾਣੀ ਦੀ ਗੱਲ ਕਰਦੇ ਜੇ, ਅਸੀਂ ਇਮਾਨਦਾਰ ਪਾਰਟੀ ਹਾਂ, ਅਸੀਂ ਤੇ ਕੋਈ ਗਲਤ ਅਫਸਰ ਨਹੀਂ ਰਹਿਣ ਦੇਣਾ। ਪਹਿਲੀ ਗੱਲ ਤਾਂ ਸਾਡੀ ਪਾਰਟੀ ਜਦੋਂ ਸਰਕਾਰ ਆ ਗਈ, ਜੋਗੀ ਸਾਹਿਬ ਦਾ ਤੁਸੀਂ ਵੇਖ ਲਿਆ, ਜੋਗੀ ਸਾਹਿਬ ਨੇ ਜੋ ਕਹਿ ਤਾ ਕਰਤਾ, ਕੋਈ ਗੁੰਡਾ ਨਹੀਂ ਰਹਿਣ ਤਾ ਉੱਥੇ, ਕੋਈ ਗੁੰਡਾਗਰਦੀ ਦਾ ਰਾਜ ਖਤਮ ਕਰਤਾ ਉੱਥੇ। ਅੱਜ ਲੋਕ ਖੁਸ਼ਹਾਲ ਨੇ, ਲੋਕ ਖੁਸ਼ ਨੇ। ਅੱਜ ਜਿਹੜੇ ਪ੍ਰਵਾਸੀ ਇੱਥੇ ਆ ਕੇ ਯੂਪੀ ਦੇ ਕੰਮ ਕਰਦੇ ਸੀ, ਆਪਣੇ ਵਾਪਸ ਜਾ ਰਹੇ ਪ੍ਰਦੇਸ਼। ਇਸ ਕਰਕੇ ਸਹੀ ਪਾਰਟੀ ਨੇ ਜੋ ਕਿਹਾ ਉਹ ਕਰਕੇ ਵਿਖਾਉਣਾ। ਇਹੀ ਕਰਪਸ਼ਨ ਵਾਲੇ ਕਰਪਟ ਲੋਕ ਹੀ ਨਹੀਂ ਰਹਿਣ ਦੇਣੇ, ਤੇ ਉਹ ਕੰਮ ਉਹਨਾਂ ਨੂੰ ਕਰਨੇ ਪੈਣੇ ਆ।
ਔਰ ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਕਿ ਪਬਲਿਕ ਤੁਹਾਨੂੰ ਦੇਖ ਰਹੀ ਹੈ?
ਮੈਂ ਪਬਲਿਕ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਡਾ ਸਾਥ ਦਿਓ, ਮੋਦੀ ਸਾਹਿਬ ਦਾ ਸਾਥ ਦਿਓ। ਮੋਦੀ ਸਾਹਿਬ ਗਰੀਬਾਂ ਦੇ ਮਸੀਹਾ ਨੇ, ਗਰੀਬਾਂ ਦੇ ਪ੍ਰਧਾਨ ਮੰਤਰੀ ਹੈ। ਮੋਦੀ ਸਾਹਿਬ ਨੇ ਜੋ ਅੱਜ ਤੱਕ ਕੀਤਾ ਗਰੀਬਾਂ ਵਾਸਤੇ ਕੀਤਾ। ਕਦੀ ਜਿਹੜੀਆਂ ਸਕੀਮਾਂ ਕਦੀ ਨਹੀਂ ਸੀ ਚੱਲੀਆਂ, ਉਹ ਚੱਲ ਰਹੀਆਂ ਨੇ ਪਿੰਡਾਂ 'ਚ ਵੀ, 100 ਦੇ ਕਰੀਬ ਸਕੀਮਾਂ ਨੇ। ਐਂਡ ਤੁਹਾਨੂੰ ਹੋਰ ਦੱਸ ਦਿੰਦਾ ਵੀ ਜਿਹੜੇ 8 ਸਾਲ ਪਿਛਲੇ ਲੰਘੇ ਆ, ਉਹਦੇ 'ਚ ਕੋਈ ਵੀ ਸਟੇਟ ਗਵਰਨਮੈਂਟ ਨੇ ਪੈਸਾ ਨਹੀਂ ਦਿੱਤਾ। ਜਿੰਨਾ ਪੈਸਾ ਲੱਗ ਰਿਹਾ ਪਿੰਡਾਂ ਦੇ ਵਿੱਚ 14ਵੀਂ ਤੇ 15ਵੀਂ ਵਿੱਤ ਕਮਿਸ਼ਨ ਦਾ ਲੱਗ ਰਿਹਾ। ਔਰ ਆਯੁਸ਼ਮਾਨ ਕਾਰਡ ਦਿੱਤਾ ਤੇ ਮੋਦੀ ਸਾਹਿਬ ਨੇ ਦਿੱਤਾ। ਜੇ ਰਾਸ਼ਨ ਅਗਲੇ ਸਾਲ 15 ਸਾਲਾਂ ਦਿੱਤਾ ਫ੍ਰੀ, ਜਦ ਕਿ 2 ਰੁਪਏ ਕਿਲੋ ਸੀ, ਉਹ ਵੀ ਕੱਟ ਕੇ ਫ੍ਰੀ ਕਰਤਾ। ਔਰ ਇਹ ਲੋਕ ਉਹਨਾਂ ਦਾ ਵੀ ਕੱਟ ਰਹੇ, ਗਰੀਬਾਂ ਦਾ, ਗਰੀਬਾਂ ਦਾ ਖਾ ਰਹੇ ਆ। ਔਰ ਜਿਹੜੀਆਂ ਬਾਲਿਆਂ ਨੇ ਛੱਤਾਂ ਬਦਲਣ ਦੀ ਗੱਲ ਕੀਤੀ ਹੈ, ਮੋਦੀ ਸਰਕਾਰ ਨੇ ਕੀਤੀ।
ਔਰ ਇਹਨਾਂ ਨੂੰ ਤਕਲੀਫ ਹੁੰਦੀ ਹੈ ਕਿ ਇੱਕ ਨੇਮ ਪਲੇਟ ਬਾਹਰ ਲੱਗ ਜੂਗੀ, ਉਹ ਕਿਸੇ ਦੇ ਪੈਸੇ ਨਹੀਂ ਪੈਣ ਦਿੰਦੇ ਅਕਾਊਂਟ ਦੇ ਵਿੱਚ। ਫਲੱਸ਼ਾਂ ਦਿੱਤੀਆਂ ਉਹਨਾਂ ਨੂੰ, ਸਿਲੰਡਰ ਦਿੱਤੇ, ਮਤਲਬ ਐਸੀਆਂ ਬਹੁਤ ਸਕੀਮਾਂ ਨੇ ਜਿਹੜੀਆਂ ਮੋਦੀ ਸਾਹਿਬ ਨੇ ਦਿੱਤੀਆਂ। ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ, ਦਿਹਾਤ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ, ਸ਼ਹਿਰ ਨੂੰ ਕਰਨੀ ਚਾਹੁੰਦਾ ਵੀ ਐਰਕਾ ਕੋਈ ਗਲਤੀ ਨਾ ਕਰਿਓ, ਕਮਲ ਦਾ ਫੁੱਲ ਯਾਦ ਰੱਖ ਲਿਓ ਤੁਸੀਂ, ਮੋਦੀ ਸਾਹਿਬ ਯਾਦ ਰੱਖੋ। ਔਰ ਮੋਦੀ ਸਾਹਿਬ ਦੇ ਨਾਲ ਵੈਸੇ ਲੋਕ ਹੈਗੇ ਆ, ਮੇਰੀ ਗੱਲ ਨਹੀਂ, ਮੋਦੀ ਸਾਹਿਬ ਦਾ, ਮੋਦੀ ਸਾਡੀ ਬੀਜੇਪੀ ਨਾਲ ਇਹ ਲੋਕ ਘੱਟ ਗਏ, ਮੋਦੀ ਸਾਹਿਬ ਨਾਲ ਜ਼ਿਆਦਾ ਨੇ। ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਲੋਕ ਕਹਿੰਦੇ ਕਿ ਅਸੀਂ ਮੋਦੀ ਸਾਹਿਬ ਨਾਲ ਹੈ, ਅਸੀਂ ਮੋਦੀ ਸਾਹਿਬ ਦੀ ਪਾਰਟੀ ਨਾਲ।
ਸਰ, ਸਰਕਾਰ ਆਪਾਂ ਕਿਹਨੂੰ ਕਵਾਂਗੇ, ਮੋਦੀ ਸਾਹਿਬ ਕਵਾਂਗੇ ਜਾਂ ਬੀਜੇਪੀ ਨੂੰ ਕਵਾਂਗੇ?
ਅਸੀਂ ਮੋਦੀ ਗੌਰਮੈਂਟ ਕਹਿੰਦੇ ਆ, ਮੋਦੀ ਸਾਹਿਬ ਦੀ ਸਰਕਾਰ ਹੈ। ਮੋਦੀ ਸਾਹਿਬ ਇੱਕ ਆਪਣਾ ਵਧੀਆ ਬੇੜਾ ਲੈ ਕੇ ਚੱਲ ਰਹੇ ਆ, ਜਿਹਦੇ ਵਿੱਚ ਸਾਰੇ ਲੋਕ ਇਮਾਨਦਾਰ ਨੇ। ਉਹਨਾਂ ਦੀ ਜਿਹੜੀ ਟੀਮ ਆ, ਇੰਨੀ ਓਨੈਸਟ ਇਮਾਨਦਾਰ ਟੀਮ ਨਾ ਕਦੀ ਵੇਖੀ ਇਤਿਹਾਸ 'ਚ ਕਿਸੇ ਨੇ, ਨਾ ਕੋਈ ਦੇਖੇਗਾ। ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ, ਕਿਹੜੇ ਕਿਹੜੇ ਕਰਪਟ ਤੇ ਕਿੰਨੇ ਕਿਹੜੇ ਘਪਲੇ ਹੋਏ ਆ ਪਿਛਲੀਆਂ ਸਰਕਾਰਾਂ 'ਚ, ਲੇਕਿਨ 10 ਸਾਲਾਂ 'ਚ ਇੱਕ ਦਾਗ ਨਹੀਂ ਹੈਗਾ ਸਾਡੀ ਸਰਕਾਰ ਤੇ।
ਦੇਖਦੇ ਹਾਂ ਇਸ ਵਾਰ ਕਿਹੜੀ ਸਰਕਾਰ ਆਉਂਦੀ ਹੈ। ਜਿਸ ਤਰ੍ਹਾਂ ਇਹਨਾਂ ਦਾ ਆਖਣਾ ਹੈ ਕਿ ਇਸ ਪਾਰਟੀ ਦੇ ਵਿੱਚ ਕੋਈ ਵੀ ਦਾਗ ਨਹੀਂ ਹੈ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, amritsar.